ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਵੀਰੇ ਅੱਜ ਆਪਾਂ ਗੱਲ ਕਰ ਰਹੇ ਸੀ ਪਿਆਜ਼ ਬਾਰੇ ਵੀ ਆਪਾਂ ਪਿਆਜ਼ ਕਿਵੇਂ ਲਾਉਣਾ ਚਾਹੀਦਾ ਆਪਾਂ ਨੂੰ, ਕਿਵੇਂ ਵੱਧ ਝਾੜ ਜਿਹੜਾ ਆਪਾਂ ਨੂੰ ਪ੍ਰਾਪਤ ਹੁੰਦਾ, ਕਿਵੇਂ ਉਹ ਸਾਈਜ਼ ਆ ਜਿਹੜਾ ਵਧੀਆ ਬਣਾਉਂਦਾ ਉਹ, ਉਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਤੁਹਾਨੂੰ ਅੱਜ ਦਿਖਾਉਂਦੇ ਹਾਂ ਵੀ ਆਪਾਂ ਪਿਆਜ਼ ਜਿਹੜਾ ਕਿਵੇਂ ਲਾਉਂਦੇ ਆ ਉਹ, ਤੇ ਕਿੰਨੀ ਉਮਰ ਦਾ, ਕਿੰਨਾ ਟਾਈਮ ਹੋ ਗਿਆ ਉਹਨੂੰ ਲੱਗੇ ਨੂੰ। ਤੇ ਆਪਾਂ ਦਸ ਤੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇੱਕ ਵੀਡੀਓ ਤੇ ਬਣਾਇਆ ਕਰਾਂਗੇ, ਤੁਹਾਨੂੰ ਦਿਖਾਇਆ ਕਰਾਂਗੇ ਵੀ ਇਹਦਾ ਸਾਈਜ਼ ਦੇਖੋ ਕਿਵੇਂ ਬਣਦਾ। ਤੇ ਫਿਰ ਆਪਾਂ ਇੱਕ ਲਾਸਟ ਦੇ ਵਿੱਚ ਵੀਡੀਓ ਬਣਾਵਾਂਗੇ ਜਦੋਂ ਉਹ ਫੁੱਲ ਸਾਈਜ਼ ਦੇ ਵਿੱਚ ਹੋਇਆ ਵੀ ਆਹ ਦੇਖੋ ਹੈ ਨਾ, ਇਹੀ ਪਿਆਜ਼ ਆ ਜਿਹੜਾ ਆਪਾਂ ਪਹਿਲਾਂ ਵੀਡੀਓ ਬਣਾਈ ਸੀ, ਸਾਰਾ ਤੁਹਾਨੂੰ ਦਿਖਾਵਾਂਗੇ ਉਹ। ਤੇ ਵੀਰੇ ਇੱਕ ਜਿਹੜੇ ਵੀ ਕਿਸਾਨ ਵੀਰ ਹੈ ਨਾ ਵੀਡੀਓ ਦੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਇੱਕ ਜਿਹੜੇ ਨਵੇਂ ਵੀਰ ਦੇਖਦੇ ਆ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, YouTube 'ਤੇ, ਉਹ ਆਪਣੇ ਪੇਜ ਨੂੰ, ਚੈਨਲ ਨੂੰ ਹੈ ਨਾ ਜ਼ਰੂਰ ਫੋਲੋ ਕਰੋ, ਤਾਂ ਜੋ ਵੀ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਆਪਾਂ ਵੀਡੀਓ ਪਾਉਂਦੇ ਹਾਂ, ਜਿਹੜੀ ਆਪਣੇ ਕੋਲ ਹੈ ਨਾ ਜਾਣਕਾਰੀ ਹੁੰਦੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਕਿਵੇਂ ਕਿਵੇਂ ਆਪਾਂ ਖੇਤੀ ਕਰਦੇ ਹਾਂ ਅਤੇ ਕਿਵੇਂ ਕਿਵੇਂ ਇਹਦੇ ਵਿੱਚੋਂ ਫਸਲ ਜਿਹੜੀ ਆਪਾਂ ਪ੍ਰਾਪਤ ਕਰਦੇ ਹਾਂ। ਅਤੇ ਇਹ ਕੰਮ ਵੀਰੇ ਜ਼ਰੂਰ ਕਰ ਲਿਆ ਕਰੋ। ਅਤੇ ਮੈਂ ਜਿਹੜੇ ਵੀਰ ਫੇਸਬੁੱਕ 'ਤੇ ਦੇਖਦੇ ਆ, ਮੈਂ ਫੇਸਬੁੱਕ 'ਤੇ ਕਮੈਂਟ ਕਰਕੇ ਨਾ ਲਿੰਕ ਸ਼ੇਅਰ ਕਰੂੰ YouTube ਦਾ, ਤੁਸੀਂ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਤੇ ਤੁਹਾਨੂੰ ਮੈਂ ਦਿਖਾਉਣਾ ਜਿਹੜਾ ਆਪਣਾ ਪਿਆਜ਼ ਲੱਗਿਆ ਹੋਇਆ, ਇਹ ਕਿਵੇਂ ਲਾਇਆ ਆਪਾਂ ਨੇ, ਤੁਸੀਂ ਆਹ ਦੇਖੋ। ਅਤੇ ਜਿਹੜੀ ਪਿਆਜ਼ ਦੀ ਆਪਾਂ ਖੇਤੀ ਇਹ ਕਰਦੇ ਹਾਂ, ਸਾਰੀ ਆਪਾਂ ਵੱਟ ਦੇ ਉੱਪਰ ਹੀ ਕਰਦੇ ਹਾਂ, ਕਿਆਰੀਆਂ ਦੇ ਵਿੱਚ ਨਾ ਮਾਤਰ ਆਪਾਂ ਲਾਉਂਦੇ ਹਾਂ। ਇੱਕ ਤਾਂ ਦੇਖੋ ਜੇ ਆਪਾਂ ਇਹਨੂੰ ਛੱਡਦੇ, ਇਹ ਖਾਲ ਜਿਹੜਾ ਆਪਣਾ ਵੱਟਾਂ ਵਿਹਲੀਆਂ ਰਹਿੰਦੀਆਂ, ਇਹਦੇ ਵਿੱਚ ਪਾਣੀ ਵੀ ਚੱਲਦਾ ਅਤੇ ਆਪਾਂ ਨੂੰ ਨਾਲ ਦੀ ਨਾਲ ਇਹਦੇ ਉੱਪਰੋਂ ਪਿਆਜ਼ ਆ ਜਿਹੜਾ ਉਹ ਵੀ ਮਿਲੂਗਾ। ਆਹ ਦੇਖੋ, ਕੋਈ ਵੀ ਵੱਟ ਆਪਣੀ ਜਿਹੜੀ ਵਿਹਲੀ ਨਹੀਂ ਮਿਲੂਗੀ, ਕਿੱਥੇ ਵੀ ਆਪਾਂ ਨੂੰ ਜਗ੍ਹਾ ਮਿਲਦੀ ਆਪਾਂ ਹੈ ਨਾ ਉਹਨੂੰ ਵਰਤੋਂ ਦੇ ਵਿੱਚ ਲੈ ਕੇ ਆਉਂਦੇ ਹਾਂ। ਅਤੇ ਆਹ ਦੇਖੋ ਪਿਆਜ਼ ਕਿਸ ਤਰ੍ਹਾਂ ਦਾ ਦੇਖੋ ਇਹ ਬਣ ਰਿਹਾ। ਅਤੇ ਇਹਨੂੰ ਲੱਗੇ ਨੂੰ ਵੀਰੇ ਡੇਢ ਕੁ ਮਹੀਨਾ ਹਜੇ ਹੋਇਆ ਪਿਆਜ਼ ਨੂੰ ਵੱਟਾਂ ਦੇ ਉੱਪਰ ਲਾਏ ਨੂੰ। ਅਤੇ ਤੁਹਾਨੂੰ ਜਦੋਂ ਇਹ ਪੂਰਾ ਕੰਪਲੀਟ ਹੋ ਗਿਆ ਅਤੇ ਆਪਾਂ ਵਿੱਚ ਵਿੱਚ ਦੀ ਵੀਡੀਓ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਵੀਹ ਦਿਨ ਬਾਅਦ ਵੀ ਇਹਦੀ ਕਿੰਨਾ ਕੁ ਸਾਈਜ਼ ਬਣਦਾ, ਕਿੰਨਾ ਕੁ ਇਹ ਮੋਟਾ ਹੁੰਦਾ ਜਿਹੜਾ। ਅਤੇ ਕਈ ਵੀਰ ਕਹਿੰਦੇ ਹੈ ਨਾ ਵੀ ਗੋਡੀ ਦਾ ਫਰਕ ਨਹੀਂ ਪੈਂਦਾ ਹੈਗਾ, ਵੀ ਗੋਡਣੇ ਨਹੀਂ ਚਾਹੀਦੇ। ਦੇਖੋ ਵੀਰੇ, ਜੇ ਆਪਣੇ ਲਵੇ ਫ੍ਰੀ ਟਾਈਮ ਹੈ ਤਾਂ ਆਪਾਂ ਥੋੜ੍ਹਾ ਜਿਹਾ ਜ਼ਰੂਰ ਮਿਹਨਤ ਕਰ ਲਿਆ ਕਰੋ। ਆਹ ਵੱਟ ਦੇਖੋ, ਅੱਜ ਤੋਂ ਮੈਂ ਦਸ ਦਿਨ ਪਹਿਲਾਂ ਜਿਹੜੀ ਇਹਦੀ ਗੜਾਈ ਕੀਤੀ ਸੀ, ਇਹ ਵੱਟ ਦੀ। ਤੇ ਜਿਹੜੀ ਆਹ ਵੱਟ ਤੇ ਆ, ਇਹਦੀ ਅੱਜ ਗੜਾਈ ਜਿਹੜੀ ਕੀਤੀ ਆ, ਇਹਦੇ ਵਿੱਚ ਫਰਕ ਬਹੁਤ ਜ਼ਿਆਦਾ ਪੈ ਗਿਆ, ਕਿਉਂਕਿ ਜਿੰਨੀਆਂ ਇਹਦੀਆਂ ਥੱਲੋਂ ਮਾੜਾ ਮੋਟਾ ਇਹ ਜੜ੍ਹਾਂ ਹਿੱਲਦੀਆਂ ਨੇ, ਉਨਾ ਹੀ ਜ਼ਿਆਦਾ ਇਹਨੇ ਮੋਟਾਈ ਦੇਣੀ ਆ, ਉਨਾ ਹੀ ਮੋਟਾ ਜ਼ਿਆਦਾ ਹੋਊ ਇਹ। ਆਪਾਂ ਥੋੜ੍ਹਾ ਜਿਹਾ ਜੇ ਆਪਾਂ ਲਾਉਂਦੇ ਹਾਂ ਪਿਆਜ਼ ਇਹਨਾਂ ਨੂੰ ਗੁੱਡਿਆ ਕਰੋ, ਥੋੜ੍ਹੀ ਮਿਹਨਤ ਕਰ ਲਿਆ ਕਰੋ। ਆਹ ਦੇਖੋ ਨੀਚੇ ਤੋਂ, ਅਤੇ ਆਹ ਇੱਧਰ ਵਾਲਾ ਦੇਖੋ, ਇਹਦੀ ਗੁਡਾਈ ਅੱਜ ਕਰੀ ਆਪਾਂ ਨੇ, ਕਿੰਨਾ ਦੇਖੋ ਇਹਨਾਂ ਦਾ ਫਰਕ ਪਿਆ ਹੋਇਆ। ਇਹਦੀ ਜੜ੍ਹ ਹਿੱਲਣੀ ਜ਼ਰੂਰੀ ਆ। ਕਹਿੰਦੇ ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਰਮਾ ਕੇ ਪਿਆਜ਼ ਨੂੰ ਉੱਪਰ ਉਹਦੇ ਛਟੀ ਫੇਰਦੇ ਹੁੰਦੇ ਸੀ ਸ਼ਾਮ ਦੇ ਟਾਈਮ, ਵੀ ਉਹਦੀ ਜੜ੍ਹ ਆ ਜਿਹੜੀ ਹਿੱਲੇ, ਤਣੇ ਹਿੱਲਣ, ਤਾਂ ਜਦ ਕਰਕੇ ਉਹ ਮੋਟਾ ਜਿਹੜਾ ਹੁੰਦਾ ਸੀ। ਅਤੇ ਆਪਾਂ ਪੰਦਰਾਂ ਦਿਨਾਂ ਬਾਅਦ ਦੁਬਾਰਾ ਫੇਰ ਇਹਦੀ ਵੀਡੀਓ ਜਿਹੜੀ ਬਣਾ ਕੇ ਤੁਹਾਨੂੰ ਦਿਖਾਵਾਂਗੇ ਵੀ ਹੁਣ ਕੀ ਸਾਈਜ਼ ਦਾ ਜਿਹੜਾ ਇਹ ਹੋ ਗਿਆ। ਅਤੇ ਬਾਕੀ ਵੀਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਅਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ, ਭੈਣਾਂ ਦਾ ਧੰਨਵਾਦ।